ਅਸਲਾਮ ਅਲੈਕੁਮ ਦੋਸਤੋ, ਸਵਾਗਤ ਹੈ ਆਪ ਸਭ ਦਾ Peera Fakira Di Nagri channel ਵਿੱਚ। ਦੋਸਤੋ, ਅੱਜ ਮੈਂ ਆਪ ਸਭ ਲਈ ਗਿਆਰਵੀਂ ਸ਼ਰੀਫ਼ ਦਾ ਪੈਗਾਮ, ਗਿਆਰਵੀਂ ਸ਼ਰੀਫ਼ ਦਾ ਸੁਨੇਹਾ ਲੈ ਕੇ ਹਾਜ਼ਰ ਹੋਇਆ ਹਾਂ। ਜਿਹੜੇ ਮੁਰੀਦ ਮੀਰਾ ਗੌਸ ਪਾਕ ਸਰਕਾਰ ਨੂੰ ਮੰਨਦੇ ਨੇ, ਉਹਨਾਂ ਦੀ ਗਿਆਰਵੀਂ ਦਿੰਦੇ ਨੇ, ਉਹਨਾਂ ਲਈ ਅੱਜ ਦਾ ਇਹ ਪੈਗਾਮ ਲੈ ਕੇ ਹਾਜ਼ਰ ਹੋਏ ਹਾਂ, ਕਿਉਂਕਿ ਬਹੁਤ ਹੀ ਬੇਸਬਰੀ ਦੇ ਨਾਲ ਗੌਸ ਪਾਕ ਸਰਕਾਰ ਦੇ ਦੀਵਾਨੇ ਨੂੰ ਉਹਨਾਂ ਦੀ ਗਿਆਰਵੀਂ ਸ਼ਰੀਫ਼ ਦਾ ਇੰਤਜ਼ਾਰ ਰਹਿੰਦਾ ਹੈ। ਸੋ ਜਿਹੜੀ ਕਿ ਇਸ ਮਹੀਨੇ ਯਾਨੀ ਕਿ ਜੂਨ ਮਹੀਨੇ ਦੀ ਗਿਆਰਵੀਂ ਸ਼ਰੀਫ਼ ਹੈ, ਉਹ 17 ਜੂਨ ਦਿਨ ਸੋਮਵਾਰ 2024 ਨੂੰ ਹੈ ਤੇ ਆਪਾਂ ਸਾਰਿਆਂ ਨੇ ਰਲ ਮਿਲ ਕੇ ਸ਼ਾਮ 5:15 ਵਜੇ ਗਿਆਰਵੀਂ ਸ਼ਰੀਫ਼ ਦਾ ਖਤਮ ਦਵਾਉਣਾ ਹੈ। ਮੀਰਾ ਗੌਸ ਪਾਕ ਸਰਕਾਰ ਦੇ ਨਾਮ ਦਾ ਚਿਰਾਗ ਰੋਸ਼ਨ ਕਰਨਾ ਹੈ ਅਤੇ ਅਬਦੁਲ ਕਾਦਰ ਸ਼ਾਹ ਜਿਲਾਨੀ ਮਹਿਬੂਬ ਸੁਬਹਾਨੀ ਪੀਰੇ ਪੀਰਾਂ ਮੀਰੇ ਮੀਰਾਂ ਗੌਸ ਪਾਕ ਗਿਆਰਵੀਂ ਵਾਲੀ ਸਰਕਾਰ ਦੀਆਂ ਰਹਿਮਤਾਂ, ਬਰਕਤਾਂ, ਫੈਜ਼ ਪ੍ਰਾਪਤ ਕਰਨੇ ਆ। ਸੋ ਇੱਕ ਵਾਰ ਫਿਰ ਦੱਸ ਦਈਏ ਕਿ 17 ਜੂਨ ਦਿਨ ਸੋਮਵਾਰ 2024 ਨੂੰ ਗਿਆਰਵੀਂ ਸ਼ਰੀਫ਼ ਹੈ। ਆਪ ਸਭ ਨੂੰ ਗਿਆਰਵੀਂ ਸ਼ਰੀਫ਼ ਦੀਆਂ ਲੱਖ ਲੱਖ ਮੁਬਾਰਕਾਂ, ਲੱਖ ਲੱਖ ਵਧਾਈਆਂ ਤੇ ਆਪਾਂ ਸਾਰਿਆਂ ਨੇ ਗਿਆਰਵੀਂ ਸ਼ਰੀਫ਼ ਦਾ ਖਤਮ ਦਵਾਉਣਾ ਹੈ, ਦਰੂਦ ਪਾਕ ਪੜ੍ਹਨਾ ਹੈ ਤੇ ਜਿਹੜਾ ਵੀ ਤੁਹਾਨੂੰ ਕਲਮਾ ਆਉਂਦਾ ਹੈ, ਤੁਸੀਂ ਉਹ ਪੜ੍ਹ ਸਕਦੇ ਹੋ। ਸੋ ਦੋਸਤੋ, ਇਸੇ ਤਰ੍ਹਾਂ ਦੇ ਗਿਆਰਵੀਂ ਸ਼ਰੀਫ਼ ਦੇ ਪੈਗਾਮ ਆਪ ਸਭ ਲਈ ਹਰ ਮਹੀਨੇ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਜੈ ਪੀਰਾਂ ਦੀ।